ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਸ਼ਲੋਕ ਵਾਰਾਂ ਵਧੀਕ ਮਹਲਾ ਪਹਿਲਾ। ਉਤੰਗੀ ਪੈਓਹਰੀ ਗਹਿਰੀ ਗੰਭੀਰੀ, ਸਸੜ ਸੁਹੀਆ ਕਿਵ ਕਰੀ ਨਿਵਣ ਨ ਜਾਏ ਥਣੀ। ਗੱਚ ਜੇ ਲੱਗਾ ਗਿੜਬੜੀ ਸੁਖੀਏ ਧੌਲ ਹਰੀ, ਸੇ ਵੀ ਢਹਿੰਦੇ ਡਿਠ ਮੈਂ ਮੁੰਦ ਨ ਗਰਭ ਥਣੀ। ਸੁਣ ਮੁੰਦੇ ਹਰਣਾਖੀਏ ਗੂੜਾ ਬੈਣ ਅਪਾਰ, ਪਹਿਲੇ ਬਸਤ ਸਿਆਣ ਕੇ ਤਾਂ ਕੀਚੇ ਵਪਾਰ। ਦੋਹੀ ਵਿੱਚੇ ਦੁਰਜਨਾ ਮਿੱਤਰਾਂ ਕੋ ਜੈਕਾਰ, ਜਿਤ ਦੋਹੀ ਸੱਜਣ ਮਿਲਨ ਲੈ ਮੁੰਦੇ ਵਿਚਾਰ। ਤਨ ਮਨ ਦੀਜੇ ਸੱਜਣਾ ਐਸਾ ਹੱਸਣ ਸਾਰ, ਤਿਸ ਸੋ ਨੇਹ ਨ ਕੀਚਈ ਜੇ ਦਿਸੇ ਚੱਲਣਹਾਰ। ਨਾਨਕ ਜਿਨੀ ਇਬ ਕਰ ਬੁਝਿਆ ਤਿਨਾ ਬਿਟੋ ਕਰਵਾਣ, ਤਿਸ ਸੋ ਨੇਹ ਨ ਕੀਚਈ ਜੇ ਦਿਸੇ ਚੱਲਣਹਾਰ। ਨਾਨਕ ਜਿਨੀ ਇਬ ਕਰ ਬੁਝਿਆ ਤਿਨਾ ਬਿਟੇ ਕਰਵਾਣ। ਇਹ ਸ਼ਲੋਕ ਪਹਿਲੇ ਪਾਤਸ਼ਾਹ ਸਤਿਗੁਰੂ ਨਾਨਕ ਪਾਤਸ਼ਾਹ ਜੀ ਦੇ ਧੰਨ ਧੰਨ ਚਬਰ ਛਤਰ ਦੇ ਮਾਲਕ ਗੁਰਤਾ ਗੱਦੀ ਤੇ ਬਿਰਾਜਮਾਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਅੰਗ 1410 ਤੇ ਸੁਸ਼ੋਭਿਤ ਹਨ। ਸਤਿਗੁਰੂ ਸਮਝਾ ਰਹੇ ਹੈ, ਉਤੰਗੀ ਪੈਹਰੀ ਗਹਿਰੀ ਗੰਭੀਰੀ, ਸੱਸੜ ਸੂਈਆ ਕਿਵ ਕਰੀ ਨਿਵਣ ਨਾ ਜਾਏ ਥਣੀ। ਗੱਚ ਜੇ ਲੱਗਿਆ ਗਿੜਬੜੀ ਸੁਖੀਏ ਧੌਲ ਹਰੀ, ਸੇ ਵੀ ਢਹਿੰਦੇ ਡਿਠ ਮੈਂ ਮੁੰਦ ਨ ਗਰਭ ਥਣੀ। ਸਤਿਗੁਰੂ ਸਮਝਾ ਰਹੇ, ਜਦੋਂ ਲੜਕੀ ਨਵੀਂ ਨਵੀਂ ਵਿਆਹ ਹੋ ਕੇ ਸਹੁਰੇ ਘਰ ਜਾਂਦੀ ਹੈ, ਉਹ ਸਾਰੇ ਹੀ ਵੱਡਿਆਂ ਦੇ ਪੈਰੀਂ ਹੱਥ ਲਾਉਂਦੀ ਹੈ। ਜੇਕਰ ਉਹਦੇ ਵਿੱਚ ਹੰਕਾਰ ਨਹੀਂ ਹੈ, ਮਾਣ ਨਹੀਂ ਹੈ, ਫਿਰ ਉਹਨੂੰ ਕੋਈ ਬਹਾਨਾ ਨਹੀਂ ਮਿਲੂਗਾ। ਪਰ ਜੇਕਰ ਉਹਦੇ ਵਿੱਚ ਨਿਮਰਤਾ ਨਹੀਂ ਹੈ, ਫਿਰ ਉਹ ਆਪਣੇ ਰੂਪ ਦਾ, ਰੰਗ ਦਾ, ਆਪਣੇ ਲੰਬੇ ਹੋਣ ਦਾ, ਟੁਰਨ ਦਾ, ਉਹਦੀ ਆਕੜ ਜਿਹੜੀ ਹੰਕਾਰ ਦੇ ਵਿੱਚ ਹੋ ਗਈ, ਜਿਸ ਨਾਲ ਨਿਮਰਤਾ ਖੋਣ ਦੇ ਕਰਕੇ ਉਹਦੀ ਸਹੁਰੇ ਘਰ ਦੇ ਵਿੱਚ ਇੱਜ਼ਤ ਨਹੀਂ ਹੁੰਦੀ। ਜਿੱਥੇ ਸਤਿਗੁਰੂ ਪਾਤਸ਼ਾਹ ਨਵੀਂ ਸੱਜ ਵਿਆਹੀ ਲੜਕੀ ਦੇ ਬਹਾਨੇ ਨਾਲ ਸੰਸਾਰਕ ਬੰਧਨਾਂ ਦੇ ਗੱਲ ਕਰ ਰਹੇ ਹੈ, ਉੱਥੇ ਅਗਲੇ ਪਾਸੇ ਵੀ ਲਾ ਰਹੇ ਹੈ ਕਿ ਦੁਨੀਆ ਤੇ ਤੂੰ ਆਇਆ ਹੈ, ਜੀਵ ਨੂੰ ਸਮਝਾ ਰਹੇ ਹੈ ਕਿ ਆਪਣੇ ਰੂਪ ਦਾ, ਰੰਗ ਦਾ, ਜਵਾਨੀ ਦਾ, ਜਾਤ ਦਾ, ਪੈਸੇ ਦਾ ਕੋਈ ਗਰਵ ਨਾ ਕਰ।
ਜੇ ਤੂੰ ਨਿਮਰਤਾ ਵਿੱਚ ਨਾ ਰਿਹਾ, ਜੇ ਤੂੰ ਹੰਕਾਰ ਵਿੱਚ ਰਿਹਾ, ਤਾਂ ਤੈਨੂੰ ਜਿਹੜੇ ਚੋਰ ਹੈ ਕਾਮ ਆਦਿਕ, ਜਿਨ੍ਹਾਂ ਨੂੰ ਅਸੀਂ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਕਹਿੰਦੇ ਹਾਂ, ਤੇਰੇ ਜੀਵਨ ਦੀ ਬਾਜੀ ਇਹਨਾਂ ਦੇ ਕਰਕੇ ਤੂੰ ਹਾਰ ਜਾਵੇਂਗਾ। ਜਿੰਨਾ ਤੂੰ ਨਿਮ ਸਕਦਾ, ਜਿੰਨੇ ਵੀ ਤੇਰੇ ਵਿੱਚ ਨਿਮਰਤਾ ਆ ਜਾਊਗੀ ਅਤੇ ਉਸ ਪਰਮਾਤਮਾ ਦਾ ਤੂੰ ਨਾਮ ਲਵੇਂਗਾ, ਤੇਰੇ ਜੀਵਨ ਦੀ ਬਾਜੀ ਤੂੰ ਜਿੱਤ ਕੇ ਚਲੇ ਜਾਵੇਂਗਾ। ਜੇਕਰ ਤੂੰ ਹੰਕਾਰ ਦੇ ਵਿੱਚ ਰਿਹਾ ਤਾਂ ਫਿਰ ਤੇਰਾ ਕੌਣ ਸਹਾਈ ਹੋਵੇਗਾ? ਸੋ ਸਤਿਗੁਰੂ ਸਮਝਾ ਰਹੇ ਹੈ, ਉਤੰਗੀ ਪੈਓਹਰੀ ਗਹਿਰੀ ਗੰਭੀਰੀ। ਲੜਕੀ ਨੂੰ ਕਹਿ ਰਹੇ ਕਿ ਤੂੰ ਲੰਬੀ ਉੱਚੀ ਹੈ, ਸੋਹਣੀ ਹੈ, ਪਰ ਤੂੰ ਗੰਭੀਰ ਹੋ, ਗੰਭੀਰਤਾ ਨਾਲ ਸੋਚ, ਆਪਣੇ ਰੂਪ ਹੁਸਨ ਦਾ ਮਾਣ ਨਾ ਕਰ ਕਿ ਮੇਰੇ ਨੈਣ ਨਕਸ਼ ਬਹੁਤ ਹੈ, ਮੇਰਾ ਕੱਦ ਬਹੁਤ ਹੈ, ਮੇਰਾ ਹੁਸਨ ਬਹੁਤ ਹੈ। ਇਹ ਤਾਂ ਕਦੀ ਰਿਹਾ ਨਹੀਂ। ਜੇਕਰ ਤੂੰ ਇਸ ਦੇ ਉੱਤੇ ਨੀਵੀਂ ਹੋ ਕੇ, ਉਹ ਨਿਮਰਤਾ ਦੀ ਗੱਲ ਕਰ ਰਹੇ, ਉਹ ਕਹਿੰਦੇ ਨੀਵੀਂ ਹੋ ਕੇ ਤੂੰ ਆਪਣੇ ਵੱਡਿਆਂ ਦਾ ਸਤਿਕਾਰ ਕਰ, ਉਹਨਾਂ ਦੇ ਚਰਨਾਂ ਨੂੰ ਹੱਥ ਲਾ, ਸਤਿਕਾਰ ਦੇ, ਇੱਜ਼ਤ ਦੇ। ਪਰ ਉਹ ਆਪਣੇ ਅੱਗੇ ਸਹੇਲੀ ਨੂੰ ਕਹਿ ਰਹੀ ਹੈ, ਸੱਸੜ ਸੂਈਆ ਕਿਵ ਕਰੀ ਨਿਵਣ ਨਾ ਜਾਏ ਥਣੀ। ਕਹਿੰਦੀ ਮੇਰੇ ਤੋਂ ਝੁਕਿਆ ਨਹੀਂ ਜਾ ਰਿਹਾ, ਜਵਾਨੀ ਦਾ ਮਾਣ ਹੈ। ਉਹ ਕਹਿੰਦੇ ਜਿਹੜੇ ਤੂੰ ਥਣਾਂ ਕਰਕੇ ਕਹਿ ਰਹੀ ਹੈ ਕਿ ਮੇਰੇ ਤੋਂ ਝੁਕਿਆ ਨਹੀਂ ਜਾ ਰਿਹਾ, ਇਹ ਹੰਕਾਰ ਦੀ ਨਿਸ਼ਾਨੀ ਤੂੰ ਦੱਸ ਰਹੀ ਹੈ, ਇਹ ਤੇਰੇ ਲਈ ਬਹੁਤ ਮਾੜੀ ਹੈ। ਉਹ ਕਹਿੰਦੇ ਕਿਵੇਂ ਝੁਕਾਂ? ਕਹਿੰਦੇ ਇਹਦਾ ਤੂੰ ਮਾਣ ਨਾ ਕਰ, ਕਿਉਂਕਿ ਆਮ ਤੌਰ ਤੇ ਅਸੀਂ ਦੇਖਦੇ ਹਾਂ ਕਿ ਜਵਾਨੀ ਦਾ ਐਡਾ ਹੰਕਾਰ ਹੁੰਦਾ ਕਿ ਝੁਕਣਾ ਭੁੱਲ ਜਾਂਦਾ ਬੰਦਾ ਤੇ ਬਹਾਨੇ ਮਾਰਦਾ ਕਿ ਮੇਰੇ ਤੋਂ ਝੁਕਿਆ ਨਹੀਂ ਜਾਂਦਾ, ਕਦੀ ਕਿਸੇ ਚੀਜ਼ ਦਾ, ਕਦੀ ਕਿਸੇ ਚੀਜ਼ ਦਾ। ਕਿਉਂਕਿ ਇੱਥੇ ਉਹਨਾਂ ਨੇ ਨਿਵਣ ਨਾ ਜਾਏ ਥਣੀ, ਉਹਨਾਂ ਨੇ ਦੁੱਧ ਦਾ ਕਿਹਾ ਹੈ ਕਿ ਜਿਹੜੇ ਥਣਾਂ ਦੇ ਕਰਕੇ ਤੂੰ ਕਹਿ ਰਹੀ ਹੈ ਕਿ ਮੇਰੇ ਤੋਂ ਝੁਕਿਆ ਨਹੀਂ ਜਾ ਰਿਹਾ, ਮੈਂ ਕਿਵੇਂ ਝੁਕਾਂ? ਉਹ ਕਹਿੰਦੇ ਅੱਗੇ ਕਹਿੰਦੇ ਆ, ਗਿੱਚ ਜੇ ਲੱਗਿਆ ਗਿੜਬੜੀ ਸੁਖੀਏ ਧੌਲ ਹਰੀ। ਫਿਰ ਸਹੇਲੀ ਕਹਿੰਦੀ ਹੈ, ਕਹਿੰਦੀ ਇੱਥੇ ਬੜੇ ਬੜੇ ਪਹਾੜ ਜਿਹੜੇ ਹੈ, ਜਿਹੜੇ ਵੱਡੇ ਵੱਡੇ ਮਹਿਲ ਆ, ਜਿਹੜੇ ਚੂਨਾ ਲਗਾ ਕੇ ਬਣਾਏ ਗਏ ਸੀਗੇ, ਕਹਿੰਦੀ ਮੈਂ ਤਾਂ ਉਹ ਵੀ ਢਹਿੰਦੇ ਦੇਖੇ, ਤੂੰ ਕਾਹਦਾ ਮਾਣ ਕਰਦੀ ਹੈ? ਸੇ ਵੀ ਢਹਿੰਦੇ ਡਿੱਠ ਮੈਂ ਮੁੰਦ ਨਾ ਗਰਬ ਥਣੀ। ਕਹਿੰਦੀ ਹੇ ਇਸਤਰੀ, ਹੇ ਸਹੇਲੀ, ਤੂੰ ਇਹ ਗਰਵ ਨਾ ਕਰ ਕਿ ਮੈਂ ਝੁਕ ਨਹੀਂ ਸਕਦੀ, ਇੱਥੇ ਤਾਂ ਪਹਾੜਾਂ ਵਰਗੇ ਜਿਹੜੇ ਮਹਿਲ ਸੀ ਉਹ ਢਹਿ ਗਏ, ਤੂੰ ਕਾਹਦਾ ਮਾਣ ਕਰਦੀ? ਸੋ ਸਤਿਗੁਰੂ ਬਹੁਤ ਡੂੰਘੀ ਗੱਲ ਸਮਝਾ ਰਹੇ ਹੈ ਕਿ ਜਿੰਨਾ ਵੀ ਨਿਮ ਸਕਦਾ ਨਿਮ ਜਾ, ਇਹ ਹੁਸਨ ਦਾ ਮਾਣ ਨਾ ਕਰ, ਜਿਨ ਤੈਨੂੰ ਹੁਸਨ ਦਿੱਤਾ ਉਹ ਤੇਰੇ ਅੰਦਰ ਬੈਠਾ, ਦੇਖ ਰਿਹਾ ਤੂੰ ਕੀ ਕਰ ਰਿਹਾ, ਮੈਂ ਮੈਂ ਨਾ ਕਰਦਾ ਫਿਰ। ਸੋ ਸਤਿਗੁਰੂ ਸਮਝਾ ਰਹੇ ਹੈ ਪੰਜਵਾਂ ਮਹਲਾ, ਪੰਜਵੇਂ ਪਾਤਸ਼ਾਹ ਕਹਿੰਦੇ ਮਾਣ ਨਾ ਕੀਜੇ ਸਰਨ ਪਰੀਜੇ ਕਰੇ ਸੋ ਭਲਾ ਮਨਾਈਏ। ਕਹਿੰਦੇ ਹੰਕਾਰ ਨਾ ਕਰੀਏ, ਉਲਟਾ ਸ਼ਰਨ ਦੇ ਵਿੱਚ ਪਈਏ। ਜੋ ਉੱਤੇ ਸ਼ਲੋਕ ਦੇ ਵਿੱਚ ਪਹਿਲੇ ਪਾਤਸ਼ਾਹ ਸਮਝਾ ਰਹੇ, ਕਹਿੰਦੇ ਸ਼ਰਨ ਦੇ ਵਿੱਚ ਹੀ ਜਾਣਾ ਚਾਹੀਦਾ, ਨੀਵੇਂ ਹੋ ਜਾਣਾ ਚਾਹੀਦਾ। ਮਾਣ ਨਾ ਕੀਜੇ ਸ਼ਰਨ ਪਰੀਜੇ ਕਰੇ ਸੋ ਭਲਾ ਮਨਾਈਏ। ਜੋ ਪਰਮਾਤਮਾ ਕਰ ਰਿਹਾ ਉਹਨੂੰ ਭਲਾ ਕਰਕੇ ਜਾਣ, ਹੰਕਾਰ ਨਾ ਕਰ। ਸੁਣ ਮੀਤਾ ਜਿਉ ਪਿੰਡ ਸਭ ਤਨ ਅਰਪੀਜੇ, ਇਹੋ ਦਰਸ਼ਨ ਹਰ ਜਿਉ ਪਾਈਏ। ਕਹਿੰਦੇ ਹੇ ਸਹੇਲੀ ਸਖਿਓ, ਹੇ ਮਿੱਤਰੋ, ਜਿਨ ਇਹ ਸਰੀਰ ਦਿੱਤਾ, ਜੀਉ ਪਿੰਡ ਸਭ ਤਨ ਅਰਪੀਜੇ। ਜੋ ਕੁਛ ਕਹਿੰਦੇ ਤੈਨੂੰ ਕਾਇਆ ਮਿਲੀ, ਸਰੀਰ ਮਿਲਿਆ, ਇਹ ਤਨ ਮਿਲਿਆ, ਇਹ ਸਾਰਾ ਕੁਛ ਅਰਪ ਦੇ, ਚਰਨਾਂ ਦੇ ਵਿੱਚ ਅਰਪ ਦੇ, ਸਮਰਪਿਤ ਹੋ ਜਾ ਕਿ ਸਭ ਕੁਛ ਤੇਰਾ ਹੈ, ਮੇਰਾ ਮੁਝ ਮੇ ਕੁਛ ਨਹੀਂ, ਜੋ ਕੁਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪ ਦੇ, ਕਿਆ ਲਾਗੇ ਰੇ ਮੇਰਾ। ਜੇ ਤੂੰ ਅਰਪ ਲਊਂਗਾ, ਜੇ ਤੂੰ ਇਹ ਕੁਰਬਾਨ ਕਰ ਦਊਂਗਾ, ਜੇ ਤੂੰ ਇਸ ਦਾ ਹੰਕਾਰ ਛੱਡ ਦਊਂਗਾ, ਫਿਰ ਕਹਿੰਦੇ ਇਹੋ ਦਰਸ਼ਨ ਹਰ ਜੀਉ ਪਾਈਏ। ਫਿਰ ਇਸ ਤਰੀਕੇ ਦੇ ਨਾਲ ਉਸ ਪਰਮਾਤਮਾ ਦਾ ਤੂੰ ਦਰਸ਼ਨ ਪਾ ਸਕਦਾ। ਪਰ ਜੇਕਰ ਤੈਨੂੰ ਹੰਕਾਰ ਹੈ, ਮਾਣ ਹੈ ਕਿ ਮੇਰਾ ਤਾਂ ਕੱਦ ਬਹੁਤ ਲੰਬਾ ਹੈ, ਨੈਣ ਨਕਸ਼ ਬਹੁਤ ਹਨ, ਹੁਸਨ ਬਹੁਤ ਹੈ, ਮੈਂ ਕਿਸੇ ਦੇ ਅੱਗੇ ਕਿਉਂ ਝੁਕਾਂ, ਮੈਂ ਕਿਸੇ ਨੂੰ ਕਿਉਂ ਮੰਨਾਂ, ਇਹ ਹੰਕਾਰ ਤਾਂ ਕਹਿੰਦੇ ਬੜੇ ਬੜੇ ਮਹਿਲ ਇੱਥੇ ਢਹਿ ਗਏ, ਤੂੰ ਕਾਹਦਾ ਹੰਕਾਰ ਕਰਦਾ ਫਿਰਦਾ? ਜਿਨ੍ਹਾਂ ਨੂੰ ਲੋਕੀ ਰਾਜੇ ਰਾਣੇ ਦੇਖਦੇ ਸੀ, ਉੱਥੇ ਅੱਜ ਉੱਲੂ ਬੋਲ ਰਹੇ, ਤੇ ਤੇਰਾ ਤਾਂ ਪਤਾ ਹੀ ਕੁਛ ਨਹੀਂ ਵੀ ਮੁੜ ਕੇ ਸਾਹ ਆਉਣਾ ਕਿ ਨਹੀਂ ਆਉਣਾ। ਸੋ ਸਤਿਗੁਰ ਪੰਜਵੇਂ ਪਾਤਸ਼ਾਹ ਵੀ ਇਹ ਗੱਲ ਸਮਝਾ ਰਹੇ ਕਿ ਤਨ ਮਨ ਅਰਪ ਦੇ ਤੂੰ, ਜੇ ਤੂੰ ਤਨ ਮਨ ਅਰਪ ਦੂੰਗਾ, ਤਨ ਮਨ ਅਰਪੋ ਪੂਜ ਚਰਾਵੋ, ਗੁਰ ਪ੍ਰਸਾਦ ਨਿਰੰਜਨ ਪਾਵੋ। ਜੇ ਕਹਿੰਦੇ ਸਤਿਗੁਰ ਰਵਿਦਾਸ ਮਹਾਰਾਜ ਜੀ ਕਹਿੰਦੇ ਤਨ ਮਨ ਅਰਪ ਦੇ, ਉਸ ਪਰਮਾਤਮਾ ਦੇ ਲੇਖੇ ਚ ਲਾ ਦੇ, ਫਿਰ ਉਸ ਦਾ ਤੂੰ ਦਰਸ਼ਨ ਪਾ ਸਕਦਾ। ਸੋ ਅਗਲੇ ਸ਼ਲੋਕ 'ਚ ਸਤਿਗੁਰੂ ਸਮਝਾ ਰਹੇ, ਸੁਣ ਮੋਦੇ ਹਰਨਾਖੀਏ ਗੂੜਾ ਬੈਣ ਅਪਾਰ, ਪਹਿਲੇ ਬਸਤ ਸਿਆਣ ਕੇ ਤਾ ਕੀਚੇ ਵਪਾਰ। ਇਹ ਕਹਿੰਦੇ ਇਸਤਰੀਏ, ਤੇਰੇ ਹਿਰਨ ਵਰਗੀਆਂ ਅੱਖਾਂ ਆ, ਤੂੰ ਬਹੁਤ ਹੀ ਆਪਣੇ ਆਪ ਨੂੰ ਇਹ ਸਮਝ ਰਹੀ ਹੈ ਕਿ ਮੇਰੇ ਵਰਗਾ ਕੋਈ ਵੀ ਨਹੀਂ। ਤੂੰ ਇਹ ਜਿਹੜਾ ਸ਼ੋਰ ਸ਼ਰਾਬਾ ਜਾਂ ਕਹਿ ਰਹੀ ਹੈ ਬੜਾ ਲੋਕਾਂ ਦੇ ਵਿੱਚ ਗੂੜ੍ਹਾ ਕਰਕੇ ਦੱਸ ਰਹੀ ਹੈ। ਕਹਿੰਦੇ ਪਹਿਲਾ ਬਸਤ ਸਿਆਣ ਕੇ ਤਾਂ ਕੀਚੇ ਵਪਾਰ। ਤੂੰ ਇੱਥੇ ਦੁਨੀਆ ਤੇ ਆਈ ਹੈ, ਜਿਸ ਨੂੰ ਵੀ ਤੂੰ ਚਾਹਣਾ ਹੈ, ਜਿਸ ਦੇ ਨਾਲ ਵੀ ਤੈਂ ਪਿਆਰ ਕਰਨਾ ਹੈ, ਉਹਨੂੰ ਪਹਿਲਾਂ ਪਛਾਣ ਲੈ, ਉਹਨੂੰ ਸਿਆਣ ਲੈ, ਉਹਦੀ ਪਰਖ ਕਰ ਲੈ। ਜਿਹਦੇ ਅੱਗੇ ਤੂੰ ਝੁਕਣਾ ਹੈ ਉਹਦੀ ਪਰਖ ਕਰ ਲੈ, ਜਿਹਦੇ ਨਾਲ ਤੂੰ ਰਿਸ਼ਤਾ ਬਣਾਉਣਾ ਉਹਦੀ ਪਰਖ ਕਰ ਲੈ। ਜੇ ਪਰਖ ਨਾ ਕੀਤੀ ਤਾਂ ਫਿਰ ਕਹਿੰਦੇ ਦੋਹੀ ਦਿਚੇ ਦੁਰਜਨਾ ਮਿੱਤਰਾਂ ਕੂ ਜੈਕਾਰ। ਕਹਿੰਦੇ ਜਿਹੜੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਹੈ, ਇਹ ਦੁਰਯੋਧਨ ਹੈ, ਇਹਨਾਂ ਦੇ ਨਾਲ ਤੂੰ ਜਿਹੜਾ ਪਿਆਰ ਕਰ ਰਹੀ ਹੈ, ਇਹਨੇ ਤੈਨੂੰ ਡੋਬ ਦੇਣਾ, ਇਹਨੇ ਤੇਰੇ ਜੀਵਨ ਦਾ ਮਕਸਦ ਜਿਹੜਾ ਤੈਨੂੰ ਲੁੱਟ ਲੈਣਾ, ਫਿਰ ਤੂੰ ਪਛਤਾਵੇਂਗੀ। ਪਰ ਜੇਕਰ ਤੈਨੂੰ ਮਿੱਤਰ ਮਿਲ ਜਾਣ, ਮਿੱਤਰਾਂ ਕੂ ਜੈਕਾਰ। ਮਿੱਤਰ ਕੌਣ ਹੈ? ਜਿਨ੍ਹਾਂ ਨੇ ਤੇਰੇ ਨਾਲ ਜਾਣਾ। ਉਹ ਕੌਣ ਹਨ? ਸਤਸੰਗੀ। ਸਤਸੰਗੀ ਕੌਣ? ਜਿਹੜੇ ਸੱਚ ਦਾ ਵਪਾਰ ਕਰ ਰਹੇ, ਉਹਨਾਂ ਦੀ ਕਹਿੰਦੇ ਜੈ ਜੈਕਾਰ ਕਰ, ਨਾ ਕਿ ਇਹ ਦੇਖ ਕਿ ਮੈਂ ਤਾਂ ਬਹੁਤ ਸੋਹਣੀ ਆ, ਮੇਰਾ ਰਿਸ਼ਤੇ ਬਹੁਤ ਸੋਹਣੇ ਆ, ਮੇਰੇ ਕੋਲ ਰਾਜ ਦਰਬਾਰ ਆ, ਮੇਰੇ ਕੋਲ ਆਹ ਚੀਜ਼ ਹੈ। ਤੂੰ ਇਹਨਾਂ ਦਾ ਮਾਣ ਨਾ ਕਰ, ਇਹ ਤਾਂ ਵਿਸ਼ੇ ਵਿਕਾਰ ਹਨ। ਜਿਤ ਦੇਹੀ ਸੱਜਣਾ ਮਿਲਨ ਲਹੋ ਮੂੰਦੇ ਵਿਚਾਰ। ਜੇਕਰ ਕਹਿੰਦੇ ਉਹ ਸੱਜਣ ਮਿਲਦੇ ਆ ਤੇ ਉਹਨਾਂ ਦੀ ਸ਼ਰਨ ਦੇ ਵਿੱਚ ਪੈ ਜਾ, ਉਹਨਾਂ ਦੇ ਨਾਲ ਤੇਰੇ ਵਿਚਾਰ ਰਲ ਜਾਣ, ਉਹਨਾਂ ਦਾ ਤੂੰ ਲਾਹਾ ਲੈ ਲਵੇਂ, ਸੰਗਤ ਕਰ ਲਵੇਂ, ਫਿਰ ਤੈਨੂੰ ਫਾਇਦਾ ਹੈ। ਤਨ ਮਨ ਦੀਜੇ ਸੱਜਣਾ ਐਸਾ ਹਸਣਸਾਰ। ਕਹਿੰਦੇ ਫਿਰ ਤੂੰ ਕੁਛ ਵੀ ਪੱਲੇ ਨਾ ਬੰਨ੍ਹ ਕਿ ਮੇਰਾ ਤਨ ਨਾ ਚੱਲ ਜਵੇ, ਮੇਰਾ ਮਨ ਨਾ ਚੱਲ ਜਵੇ। ਜੇ ਕਿਤੇ ਐਸੇ ਸੱਜਣ ਤੈਨੂੰ ਮਿਲ ਗਏ, ਜਿੱਥੇ ਸਤਸੰਗ ਦਾ ਤੈਨੂੰ ਮਿਲ ਰਹੀ ਹੈ, ਜਿੱਥੇ ਉਸ ਪਰਮਾਤਮਾ ਦੀ ਸਿਫਤ ਸਲਾਹ ਹੋ ਰਹੀ ਹੈ, ਤੇ ਫਿਰ ਕਹਿੰਦੇ ਇਸ ਤਨ ਤੇ ਮਨ ਦੀ ਵੀ ਪਰਵਾਹ ਨਾ ਕਰ, ਕੁਰਬਾਨ ਕਰ ਦੇ, ਉੱਥੇ ਬੈਠ ਜਾ, ਉਹਨਾਂ ਦੇ ਨਾਲ ਵਿਚਾਰ ਕਰ ਲੈ, ਕਿਉਂਕਿ ਉੱਥੋਂ ਤੈਨੂੰ ਨਾਮ ਮਿਲਣਾ ਤੇਰੇ ਨਾਲ ਜਾਣ ਵਾਲਾ, ਜਿਹਨੇ ਸਹਾਈ ਹੋਣਾ। ਬਾਕੀ ਸਭ ਰਿਸ਼ਤੇ ਨਾਤੇ ਜਿਹੜੇ ਮਿੱਤਰ, ਸਭ ਭੈਣ ਭਰਾ ਜਿਹੜੇ ਇਹ ਸਵਾਰਥੀ ਹੈ, ਮਤਲਬ ਦੇ ਹੈ। ਸਿਰਫ ਤੇ ਸਿਰਫ ਨਾਮ ਜਿਹੜਾ ਪਰਮਾਤਮਾ ਦਾ ਤੇਰੇ ਨਾਲ ਜਾਣਾ, ਔਰ ਨਾਮ ਜਿਹੜਾ ਤੈਨੂੰ ਸ਼ਬਦ ਹੈ ਉਹ ਸਤਸੰਗ ਦੇ ਵਿੱਚੋਂ ਜਾ ਕੇ ਮਿਲ ਸਕਦਾ, ਜੇ ਕੋਈ ਸਤਸੰਗੀ ਤੈਨੂੰ ਮਿਲ ਜਾਵੇ। ਕਿਉਂਕਿ ਉਹਨਾਂ ਨੇ ਪਹਿਲਾਂ ਹੀ ਕਹਿ ਦਿੱਤਾ, ਸੁਣ ਮੂਦੇ ਹਰਨਾਖੀਏ ਗੂੜਾ ਬੈਣ ਅਪਾਰ, ਪਹਿਲੇ ਬਸਤ ਸਿਆਣ ਕੇ ਤਾਂ ਕੀਚੇ ਵਪਾਰ। ਤੂੰ ਆਪਣੇ ਸਵਾਸਾਂ ਦੀ ਪੂੰਜੀ ਲਾਉਣੀ ਹੈ, ਇਹ ਸਿਆਣ ਲਾ, ਕਿਤੇ ਕੱਪੜੇ ਧਾਰੀ ਤਾਂ ਨਹੀਂ, ਭੇਖ ਧਾਰੀ ਤਾਂ ਨਹੀਂ, ਮਾਇਆ ਦੇ ਵਪਾਰੀ ਤਾਂ ਨਹੀਂ, ਗੁੰਮਰਾਹ ਕਰਨ ਵਾਲੇ ਤਾਂ ਨਹੀਂ, ਕੀ ਕਰਨ ਵਾਲੇ ਆ। ਤੂੰ ਸਵਾਸਾਂ ਦੀ ਪੂੰਜੀ ਲੇਖੇ ਚ ਲਾਉਣੀ ਕਿਤੇ, ਜੇਕਰ ਤੂੰ ਸਿਆਣ ਨਾ ਸਕੀ ਤਾਂ ਫਿਰ ਤੂੰ ਸਮਝ ਲੈ, ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ ਨਾਲ ਤੂੰ ਪਿਆਰ ਪਾ ਲਿਆ, ਕਿਉਂਕਿ ਦੋਹੀ ਦਿੱਚੇ ਦੁਰਜਨਾ ਮਿੱਤਰਾਂ ਕੂਜੈ ਕਾਰ। ਫਿਰ ਤਾਂ ਤੂੰ ਦੁਰਯੋਧਨਾਂ ਦੇ ਨਾਲ ਪਿਆਰ ਪਾ ਲਿਆ। ਉਹ ਕਿਸੇ ਬਾਣੇ 'ਚ ਹੈ, ਕਿਸੇ ਰੂਪ 'ਚ ਹੈ, ਲੇਕਿਨ ਜੇ ਸਤਸੰਗੀ ਨਹੀਂ ਗੇ, ਸੱਤ ਤੇ ਚੱਲਣ ਵਾਲੇ ਨਹੀਂ ਗੇ, ਉਸ ਪਰਮਾਤਮਾ ਦੇ ਭਾਣੇ ਦੇ ਵਿੱਚ ਨਹੀਂ ਰਹਿਣ ਵਾਲੇ, ਕਿਸੇ ਦੁਨੀਆ ਦੇ ਪਦਾਰਥਾਂ ਦੇ ਕਰਕੇ ਉਹਨਾਂ ਨੇ ਭੇਸ ਬਣਾਏ ਹੋਏ ਹੈ, ਤਾਂ ਫਿਰ ਤੈਨੂੰ ਵੀ ਡੋਬ ਦੇਣਗੇ। ਤਾਂ ਜੇ ਕਿਤੇ ਠੀਕ ਤੈਨੂੰ ਲੱਗ ਰਿਹਾ ਹੈ, ਤੈਨੂੰ ਸਿਆਣ ਆ ਗਈ ਹੈ ਕਿ ਇਹਨਾਂ ਨੂੰ ਤਾਂ ਕੋਈ ਲਾਲਚ ਹੀ ਨਹੀਂ ਦੁਨੀਆ ਦਾ, ਇਹ ਤਾਂ ਨਾਮ ਦੇ ਵਪਾਰੀ ਹੈ, ਤਾਂ ਫਿਰ ਕਹਿੰਦੇ ਤਨ ਮਨ ਦੀਜੇ ਸੱਜਣਾ ਐਸਾ ਹੈ ਸੰਸਾਰ, ਤਿਸ ਸੋ ਨੇਹ ਨ ਕੀਚਈ ਜੇ ਦਿਸੇ ਚੱਲਣਹਾਰ। ਫਿਰ ਕਹਿੰਦੇ ਉਹਦੇ ਨਾਲ ਪਿਆਰ ਪਾ ਲਾ, ਉਹਨਾਂ ਦੇ ਨਾਲ ਪਿਆਰ ਪਾ। ਤੇ ਜੇਕਰ ਤੂੰ ਦੂਜਿਆਂ ਦੇ ਨਾਲ ਪਿਆਰ ਪਾਉਣਾ, ਜਿਹੜੀ ਦੁਨੀਆ ਨਾਸ਼ਵਾਨ ਹੋਣ ਵਾਲੀ ਹੈ, ਤਾਂ ਫਿਰ ਤੈਨੂੰ ਕੋਈ ਫਾਇਦਾ ਨਹੀਂ ਨੇਹ ਲਾਉਣ ਦਾ। ਨੇਹ ਉਹਦੇ ਨਾਲ ਲਾ, ਦਿਲ ਅਟਕਿਆ ਬੇਪਰਵਾਹ ਦੇ ਨਾਲ, ਉਸ ਦੀਨ ਦੁਨੀ ਦੇ ਸ਼ਾਹ ਦੇ ਨਾਲ, ਜਿਹੜਾ ਦੁਨੀਆ ਦਾ ਕਰਤਾ ਹੈ। ਪਰ ਜੇ ਤੂੰ ਕਿਤੇ ਨਾਸ਼ਵਾਨ ਜਿਹੜੇ ਚੱਲਣਹਾਰ ਹੈ ਉਹਨਾਂ ਦੇ ਨਾਲ ਲਾਉਣਾ ਹੈ, ਫਿਰ ਨਾ ਲਾ। ਜਿਨ੍ਹਾਂ ਨੇ ਅੰਮ੍ਰਿਤ ਦੇ ਪਿਆਲੇ ਪੀਤੇ ਹੈ ਉਹਨਾਂ ਦੇ ਨਾਲ ਪਾ। ਤੇ ਜੇ ਕਹਿੰਦੇ ਕਿਤੇ ਉਹ ਇਹੋ ਜਿਹੇ ਹੈਗੇ ਹੈ, ਨਾਨਕ ਜਿਨੀ ਇਬ ਕਰ ਬੂਝਿਆ ਤਿਨਾ ਬਿਟੋ ਕੁਰਬਾਨ। ਸਤਿਗੁਰੂ ਨਾਨਕ ਪਾਤਸ਼ਾਹ ਜੀ ਕਹਿ ਰਹੇ ਹੈ, ਜਿਨ੍ਹਾਂ ਨੇ ਇਹ ਪਛਾਣ ਲਿਆ, ਜਿਨ੍ਹਾਂ ਨੇ ਇਹ ਬੁੱਝ ਲਿਆ ਕਿ ਕਿਹੜੇ ਸਤਸੰਗੀ ਹੈ, ਕਿਹੜੇ ਉਸ ਪਰਮਾਤਮਾ ਦੀ ਸਿਫਤ ਸਲਾਹ ਦੇ ਵਿੱਚ, ਨਾਮ ਦੇ ਵਿੱਚ, ਅਫਰ ਅਵਸਥਾ ਦੇ ਵਿੱਚ ਬੈਠੇ ਹੈ, ਦੁਨੀਆ ਨੂੰ ਤਿਆਗ ਕੇ ਬੈਠੇ ਹੈ, ਫਿਰ ਕਹਿੰਦੇ ਉਹਨਾਂ ਦੇ ਉੱਤੋਂ ਕੁਰਬਾਨ ਹੋ ਜਾ। ਫਿਰ ਤਨ ਮਨ ਵੀ ਵਾਰ ਦੇ, ਸਾਰਾ ਕੁਛ ਵਾਰ ਦੇ। ਜਿਵੇਂ ਕਿ ਨੌਵੇਂ ਪਾਤਸ਼ਾਹ ਸਮਝਾ ਰਹੇ ਹੈ, ਸਾਧੂ ਮਨ ਕਾ ਮਾਨ ਤਿਆਗਿਓ, ਸਾਧੂ ਮਨ ਕਾ ਮਾਨ ਤਿਆਗਿਓ। ਹੇ ਭਾਈ ਜਨਾ, ਆਪਣੇ ਮਨ ਦਾ ਮਾਣ ਤਿਆਗ। ਜੇ ਸਾਧ ਹੈ ਤਾਂ ਮਨ ਨੂੰ ਸਾਧ, ਤੇ ਜੇ ਮਨ ਨੂੰ ਸਾਧਿਆ ਨਹੀਂ ਤਾਂ ਸਾਧੂ ਕਾਹਦਾ? ਜੇ ਮਨ ਦਾ ਮਾਣ ਹੀ ਨਹੀਂ ਗਿਆ ਤੇ ਫਿਰ ਕੀ ਕਰਨਾ? ਜਿਵੇਂ ਸਤਿਗੁਰ ਕਬੀਰ ਮਹਾਰਾਜ ਜੀ ਕਹਿੰਦੇ, ਮਾਇਆ ਤਜੀ ਤੋ ਕਿਆ ਹੁਆ, ਜੇ ਮਾਣ ਤਜਿਆ ਨਾ ਜਾਏ। ਜੇ ਤੇਰਾ ਹੰਕਾਰ ਹੀ ਨਹੀਂ ਮਰਿਆ ਤੇ ਤੂੰ ਕਹੇ ਮੈਂ ਤਾਂ ਮਾਇਆ ਤਿਆਗ ਦਿੱਤੀ, ਕਾਹਦਾ ਤਿਆਗ ਦਿੱਤੀ? ਤੇ ਤੂੰ ਤਾਂ ਰਾਗ ਅਲਾਪਦਾ ਫਿਰਦਾ। ਕਾਮ ਕ੍ਰੋਧ ਸੰਗਤ ਦੁਰਜਨ ਕੀ ਤਾਤੇ ਅਹਨਿਸ ਭਾਗਿਓ। ਨੌਵੇਂ ਪਾਤਸ਼ਾਹ ਸਮਝਾ ਰਹੇ, ਜਿਹੜੇ ਕਾਮ ਕ੍ਰੋਧ ਦੀ ਸੰਗਤ ਹੈ, ਇਹ ਦੁਰਯੋਧਨਾਂ ਦੀ ਸੰਗਤ ਹੈ, ਇਹ ਵਿਸ਼ੇ ਵਿਕਾਰਾਂ ਦੀ ਸੰਗਤ ਹੈ। ਇਹਨੂੰ ਦਿਨ ਰਾਤ ਜਿਹੜਾ ਹੈ ਇਹਦੇ ਤੋਂ ਦੂਰ ਭਾਗ ਜਾਓ।
ਜਿੰਨਾ ਦੂਰ ਹੋ ਸਕਦੇ ਹੋ ਜਾਓ, ਤਾਂ ਤੁਹਾਡੇ ਮਨ ਦਾ ਮਾਣ ਜਿਹੜਾ ਤਿਆਗੇ ਜਾਣਾ। ਇਸੇ ਤਰੀਕੇ ਦੇ ਨਾਲ ਤੀਜੇ ਪਾਤਸ਼ਾਹ ਸਮਝਾ ਰਹੇ ਹੈ, ਬਿਨ ਸਤਿਗੁਰ ਸੇਵੇ ਜਗਤ ਮੂਆ, ਬਿਰਥਾ ਜਨਮ ਗਵਾਏ, ਦੂਜੇ ਭਾਏ ਅਤ ਦੁੱਖ ਲਗਾ, ਮਰ ਜੰਮੇ ਆਵੇ ਜਾਏ। ਸਤਿਗੁਰ ਦੀ ਸੇਵਾ ਨਹੀਂ ਕੀਤੀ। ਜੇ ਸਤਿਗੁਰ ਦੀ ਸੇਵਾ ਨਹੀਂ ਕੀਤੀ ਤਾਂ ਉਹ ਤਾਂ ਜੱਗ ਦੇ ਵਿੱਚ ਹੈ ਜਾਂ ਨਹੀਂ ਹੈ, ਉਹ ਮੋਇਆਂ ਦੇ ਬਰਾਬਰ ਹੈ। ਬਿਰਥਾ ਜਨਮ ਗਵਾਏ। ਮਤ ਸੋਚੋ ਕਿ ਜਨਮ ਮਿਲਿਆ ਉਹਨੂੰ ਬੰਦੇ ਦਾ, ਉਹ ਤਾਂ ਇੱਥੇ ਖਾਣ ਪੀਣ ਲਈ, ਭੋਗਣ ਲਈ ਆਇਆ। ਸਤਿਗੁਰੂ ਦੀ ਸੇਵਾ, ਕਿਹੜੇ ਸਤਿਗੁਰੂ? ਜਿਹੜੇ ਨਾਮ ਦੇ ਰਸੀਏ ਹੈ। ਦੂਜੇ ਭਾਏ ਅਤ ਦੁੱਖ ਲੱਗਾ। ਜੇ ਕਿਤੇ ਸਤਿਗੁਰੂ ਨੂੰ ਛੱਡ ਕੇ ਦੁਨੀਆ ਦੇ ਵਿਸ਼ੇ ਵਿਕਾਰਾਂ 'ਚ ਪੈ ਗਏ, ਪਦਾਰਥਾਂ 'ਚ ਪੈ ਗਏ, ਜਿਹੜੇ ਰਿਸ਼ਤੇ ਨਾਤਿਆਂ 'ਚ ਪੈ ਗਏ, ਫਿਰ ਕਹਿੰਦੇ ਅਤੀ ਦੁੱਖ ਲੱਗਾ, ਬਹੁਤ ਜ਼ਿਆਦਾ ਉਹਨੂੰ ਦੁੱਖ ਹੋਊਗਾ। ਕਿਉਂ? ਮਰ ਜੰਮੇ ਆਵੇ ਜਾਏ, ਮੁੜ ਕੇ ਜਮਾਂ ਦੇ ਵਸ ਪੈਣਾ। ਮਰੂਗਾ, ਜੰਮੂਗਾ, ਜੰਮੂਗਾ, ਮਰੂਗਾ। ਮੌਤ ਦਾ ਫਰਿਸ਼ਤਾ ਹਮੇਸ਼ਾ ਸਿਰ ਤੇ ਕੂਕਦਾ। ਤੀਜੇ ਪਾਤਸ਼ਾਹ ਕਹਿ ਰਹੇ ਕਿ ਸਤਿਗੁਰ ਨੂੰ ਪਛਾਣ, ਸਤਿਗੁਰ ਦੀ ਸੇਵਾ 'ਚ ਲੱਗ ਜਾ। ਇਸੇ ਤਰੀਕੇ ਦੇ ਨਾਲ ਪੰਜਵੇਂ ਪਾਤਸ਼ਾਹ ਸਮਝਾ ਰਹੇ ਹੈ, ਜੰਮ ਜੰਮ ਮਰੇ, ਮਰੇ ਫਿਰ ਜੰਮੇ, ਬਹੁਤ ਸਜਾਏ ਪਿਆ ਦੇਸ਼ ਲੰਮੇ। ਦੁਨੀਆ ਆਉਂਦੀ ਹੈ, ਜਨਮ ਲਿਆ, ਮਰ ਗਏ, ਮਰਨ ਤੋਂ ਬਾਅਦ ਫਿਰ ਜਨਮ ਲੈ ਲਿਆ। ਜੰਮਣ ਮਰਨ ਦੇ ਚੱਕਰ ਦੇ ਵਿੱਚ 84 ਲੱਖ ਜੂਨਾਂ ਦੇ ਵਿੱਚ ਪਾਉਣ ਦੇ ਵਿੱਚ ਤੁਸੀਂ ਤੁਰੇ ਫਿਰਦੇ, ਜਿਨ੍ਹਾਂ ਨੇ ਉਸ ਪਰਮਾਤਮਾ ਦਾ ਨਾਮ ਨਹੀਂ ਲੈਣਾ, ਸਾਰੇ ਹੀ ਉਹ ਜਮਾਂ ਦੇ ਵਸ ਪੈਂਦੇ ਹੈ। ਜੰਮ ਕੌਣ ਹੈ? ਜੰਮਣਾ ਤੇ ਮਰਨਾ। ਤੇ ਜਿਹੜਾ ਜੰਮ ਪੈਂਦਾ ਉਹਨੂੰ ਡਰ ਕਾਹਦਾ? ਮੌਤ ਦਾ। ਉਹ ਕਹਿੰਦਾ ਮਰਨਾ, ਮੌਤ ਆਉਣੀ ਆਉਣੀ ਹੈ, ਮੌਤ ਅਟਲ ਸੱਚਾਈ ਹੈ, ਇਹ ਤਾਂ ਟਲ ਨਹੀਂ ਸਕਦੀ। ਬਹੁਤ ਸਜਾਏ ਪਿਆ ਦੇਸ਼ ਲੰਮੇ। ਸਜ਼ਾ ਕੀ ਮਿਲੀ? ਜਨਮ ਹੋਇਆ, ਸਰੀਰ ਮਿਲਿਆ, ਫਿਰ ਮਰ ਗਿਆ, ਫਿਰ ਮਿਲਿਆ, ਫਿਰ ਮਰ ਗਿਆ। ਪਿਆ ਦੇਸ਼ ਲੰਮੇ, 84 ਲੱਖ ਜੂਨਾਂ ਦੇ ਚੱਕਰ 'ਚ ਪੈ ਗਿਆ। ਪੰਜਵੇਂ ਪਾਤਸ਼ਾਹ ਇਹੋ ਮਾਰੂ ਰਾਗ 'ਚ ਸਮਝਾ ਰਹੇ ਹੈ। ਇਸੇ ਤਰੀਕੇ ਦੇ ਨਾਲ ਮਾਰੂ ਰਾਗ 'ਚ ਪੰਜਵੇਂ ਪਾਤਸ਼ਾਹ ਸਮਝਾ ਰਹੇ ਹੈ, ਨਾਨਕ ਕੱਚੜਿਆ ਸਿਓ ਤੋੜ ਢੂੰਡ ਸੱਜਣ ਸੰਤ ਪੱਕਿਆ, ਓਏ ਜੀਵੰਦੇ ਵਿਛੜੇ ਓਏ ਮੂਆ ਨਾ ਜਾਏ ਛੋੜ। ਸਤਿਗੁਰੂ ਸਮਝਾ ਰਹੇ ਹੈ, ਕਹਿੰਦੇ ਐਸਾ ਸੱਜਣ ਲੱਭ ਜਿਹੜਾ ਸੰਤ ਹੋਵੇ। ਸੰਤ ਕੌਣ? ਜਿਹੜਾ ਹਮੇਸ਼ਾ ਸ਼ਾਂਤ, ਕਿਸੇ ਨੂੰ ਦੁੱਖ ਨਹੀਂ ਦੇਣਾ, ਕਿਸੇ ਦਾ ਹੱਕ ਨਹੀਂ ਖੋਣਾ, ਜੋ ਹੈ ਵੰਡ ਦਿਓ, ਵੰਡ ਕੇ ਛਕ ਲਓ, ਕਿਰਤ ਕਰਨੀ ਹੈ।
ਉਹ ਸੰਤ ਹੈ, ਸੱਚ ਤੇ ਚੱਲਣਾ। ਇਹੋ ਜਿਹਾ ਸੱਜਣ ਲੱਭ ਕਹਿੰਦੇ ਜਿਹੜਾ ਪੱਕਿਆ ਹੋਵੇ। ਪੱਕਿਆ ਮਤਲਬ ਜਿਹੜਾ ਸੰਤ ਬਣ ਗਿਆ, ਉਹਦੇ ਦਰ ਦੇ ਨਾਲ ਜੁੜ ਗਿਆ, ਜਿਹਨੂੰ ਭਗਤ ਕਹਿੰਦੇ ਹੈ, ਜਿਹਨੂੰ ਸੰਤ ਕਹਿੰਦੇ, ਜਿਹਨੂੰ ਮੁਨੀ ਕਹਿੰਦੇ, ਜਿਹਨੂੰ ਫਕੀਰ ਕਹਿੰਦੇ, ਜਿਹਨੂੰ ਪੀਰ ਕਹਿੰਦੇ, ਜਿਹਨੂੰ ਅੱਲਾ ਕਹਿੰਦੇ। ਜਦੋਂ ਉਹ ਨਾਲ ਉਹਦੇ ਜੁੜ ਗਿਆ, ਕਹਿੰਦੇ ਨਾਨਕ ਕੱਚੜਿਆ ਸੇ ਤੋੜ, ਇਹ ਦੁਨੀਆ ਦੇ ਨਾਲੋਂ ਪ੍ਰੀਤ ਤੋੜ ਦੇ। ਇਹ ਕੱਚੀ ਦੁਨੀਆ ਹੈ। ਝੂਠੀ ਦੇਖੀ ਪ੍ਰੀਤ ਜਗਤ ਕੀ, ਝੂਠੀ ਦੇਖੀ ਪ੍ਰੀਤ। ਇਹ ਦੁਨੀਆ ਦੀ ਪ੍ਰੀਤ ਜਿਹੜੀ ਝੂਠੀ ਹੈ। ਓਏ ਜੀਵੰਦੇ ਵਿਛੜੇ, ਓਏ ਮੋਇਆਂ ਨਾ ਜਾਹੇ ਛੋੜ। ਜਿਹੜੇ ਕਹਿੰਦੇ ਜਿਨ੍ਹਾਂ ਦੇ ਨਾਲ ਤੂੰ ਪਿਆਰ ਕੀਤਾ, ਉਹ ਤਾਂ ਜਿੰਦੇ ਹੀ ਵਿਛੜੇ ਹੋਏ ਹੈ, ਤੇ ਉਹਨਾਂ ਨੇ ਮਰ ਕੇ ਤੇਰਾ ਕੀ ਸਾਥ ਦੇਣਾ? ਉਹ ਤਾਂ ਜਦੋਂ ਤੇਰੇ ਕੋਲ ਕੁਛ ਚੀਜ਼ ਨਾ ਹੋਈ ਉਹਨਾਂ ਦੇ ਸਵਾਰਥ ਦਾ ਹੱਲ ਕਰਨ ਲਈ, ਉਹ ਤੇਰੇ ਤੋਂ ਉਹਦੇ ਵਿੱਚ ਪਰੇ ਹੋ ਜਾਂਦੇ ਆ, ਉਹ ਜਿੰਦੇ ਵਿਛੜ ਜਾਂਦੇ ਆ। ਇਸ ਕਰਕੇ ਜਿਹੜੇ ਸੱਜਣ ਪੱਕੇ ਹੋਣਗੇ, ਉਹ ਮੋਇਆਂ ਤੇ ਵੀ ਨਹੀਂ ਛੱਡਣਗੇ, ਉਹ ਤੇਰਾ ਸਾਥ ਜਿਹੜਾ ਹਮੇਸ਼ਾ ਨਾਲ ਤੇਰੇ ਰਹਿਣਗੇ, ਕਿਉਂਕਿ ਉਹਨਾਂ ਨੇ ਦੁਨੀਆ ਦੇ ਰਿਸ਼ਤੇ ਨਾਤੇ ਸਭ ਤੋੜ ਦਿੱਤੇ ਹੁੰਦੇ ਆ, ਪਦਾਰਥ ਜਿਹੜੇ ਆ ਸਭ ਤਿਆਗ ਦਿੱਤੇ ਹੁੰਦੇ ਆ। ਸਿਰਫ ਦੁਨੀਆ ਨੂੰ ਉਹਨਾਂ ਦਾ ਤਨ ਦਿਸਦਾ ਹੁੰਦਾ, ਲੇਕਿਨ ਮਨ ਉਹਨਾਂ ਦਾ ਯਾਰ ਦੇ ਨਾਲ ਹੁੰਦਾ। ਸੋ ਇਹੋ ਜਿਹੀ ਪ੍ਰੀਤ ਜਿਹੜੀ ਸਮਝਾ ਰਹੇ ਹੈ ਦੂਜੇ ਸ਼ਲੋਕ ਦੇ ਵਿੱਚ ਕਿ ਮਾਣ ਤਿਆਗ, ਆਪਣਾ ਜੀਵਨ ਦੇ ਮਕਸਦ ਨੂੰ ਦੇਖ ਕੇ ਉਹਨਾਂ ਦੇ ਚਰਨਾਂ ਦੇ ਵਿੱਚ ਜਾ, ਜਿਹੜੇ ਪੱਕੇ ਸੰਤ ਉਸ ਅਵਸਥਾ ਦੇ ਨਾਲ ਜੁੜੇ ਹੋਏ ਹੈ, ਤਾਂ ਕਿ ਤੈਨੂੰ ਸਿੱਖਿਆ ਮਿਲ ਕੇ ਤੂੰ ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ ਦੂਰ ਹੋ ਜਾਵੇਂ ਅਤੇ ਤੇਰੇ ਜੀਵਨ ਦਾ ਜਿਹੜਾ ਮਕਸਦ ਹੈ ਤੈਨੂੰ ਮੋਕਸ਼ ਮਿਲ ਸਕੇ, ਤਾਂ ਕਿ ਮੁੜ ਕੇ ਜਨਮ ਨਾ ਹੋਵੇ, ਤੈਨੂੰ ਮੌਤ ਦਾ ਡਰ ਨਾ ਰਹੇ। ਸੋ ਆਓ ਇਹਨਾਂ ਸ਼ਬਦਾਂ ਦੇ ਵਿੱਚ, ਸ਼ਲੋਕਾਂ ਦੇ ਵਿੱਚ ਜੋ ਗੁਰੂ ਮਹਾਰਾਜ ਜੀ ਸਮਝਾ ਰਹੇ ਹੈ, ਇਹਨਾਂ ਤੋਂ ਸਿੱਖਿਆ ਲੈਂਦੇ ਹੋਏ ਆਪਣੇ ਜੀਵਨ ਦੇ ਵਿੱਚ ਇਸ ਸਿੱਖਿਆ ਨੂੰ ਢਾਲਦੇ ਹੋਏ ਉਸ ਪਰਮਾਤਮਾ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਅਰਜ਼ੋਈ ਕਰੀਏ ਕਿ ਹੇ ਪਰਮਾਤਮਾ, ਸ਼ੁੱਧ ਬਾਣੀ ਪੜ੍ਹਨ ਦਾ, ਉਚਾਰਨ ਦਾ ਬਲ ਬਖਸ਼ਣਾ, ਸਾਡੇ ਪਾਪਾਂ ਨੂੰ ਅਵਗੁਣਾਂ ਨਾ ਚਿਤਾਰਦੇ ਹੋਏ ਚਰਨਾਂ ਕਮਲਾਂ ਦਾ ਆਸਰਾ ਦਿਓ। ਇਹੋ ਹੀ ਅਰਦਾਸ ਬੇਨਤੀ ਅਰਜ਼ੋਈ ਕਰਦੇ ਹੋਏ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।